ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰ ਵਾਲੇ ਭਰਾਵਾਂ ਨੂੰ। ਬਾਈ ਅੱਜ ਤੁਹਾਨੂੰ ਬਾਈ ਸ਼ੌਂਕ ਕਰਾਉਣ ਲੱਗੇ ਆ ਜੀ ਮਲਵਈ ਕਬੂਤਰ ਆ ਬਾਈ ਦੇ। ਬਾਈ ਇਹਦੇ ਵਿੱਚ ਬੱਚੇ ਵੀ ਹੈਗੇ ਤੇ ਸਾਰੇ ਸਿਆਣੇ ਵੀ ਆ। ਚਾਰ ਜੋੜੇ ਆ ਬਾਈ, ਦੋ ਬੱਚੇ ਆ ਤੇ ਸਾਰੇ ਕਬੂਤਰ ਬਾਈ ਸੇਲ ਆ। ਇਹ ਨੀਲੀ ਛਤਰੀ ਤੇ ਲੱਗੇ ਆ, ਸਾਰੇ ਕਬੂਤਰ ਚੰਗੇ ਆ। ਆਹ ਬਾਈ ਜੀ ਸੁਰਖਾ ਪੱਠਾ, ਅੱਖ ਵੇਖੋ ਇਹਦੀ, ਚਿੱਟੀਆਂ ਅੱਖਾਂ ਦਾ ਹੈ, ਦੋਨੋਂ ਸਾਈਡਾਂ ਤੋਂ ਚਿੱਟੀ ਅੱਖ ਇਹਦੀ। ਪੈਰ ਵੇਖੋ ਇਹਦੇ ਬਾਈ, ਚਿੱਟੀਆਂ ਲੌਂਦਰਾਂ, ਚਿੱਟੀਆਂ ਲੌਂਦਰਾਂ ਇਹਦੀਆਂ। ਬਾਈ ਇਹਦਾ ਪਿਓ ਜਿਹੜਾ ਲਾਲ ਚੀਨਾ ਵਾ। ਇੱਕ ਬਾਈ ਆਹ ਪੱਠਾ, ਚਿੱਟੀਆਂ ਅੱਖਾਂ ਦਾ, ਦੋਵਾਂ ਸਾਈਡਾਂ ਤੋਂ ਚਿੱਟੀ ਅੱਖ ਇਹਦੀ। ਅੱਗੇ ਬਾਈ ਆ ਗਈ ਮਾਦੀ, ਖੱਟੀ ਤੇ ਕਾਲੀ ਅੱਖ ਦੀ ਬਰੜੀ। ਇਹ ਬਾਈ ਬਰੜੀ ਹੈ, ਇੱਕ ਅੱਖ ਵੇਖੋ ਇਹਦੀ ਕਾਲੀ ਇੱਕ ਬੰਨੇ, ਇੱਕ ਬੰਨੇ ਅੱਖ ਖੱਟੀ ਅੱਖ ਆ। ਪੈਰ ਚੈੱਕ ਕਰੋ ਇਹਦੇ, ਪੈਰਾਂ ਦਾ ਸ਼ੌਂਕ ਕਰਾਉਣੇ ਆ। ਚਿੱਟੀਆਂ ਲੌਂਦਰਾਂ ਇਹਦੀਆਂ, ਚਿੱਟੀਆਂ ਲੌਂਦਰਾਂ ਦੀ ਇਹ। ਅੱਗੇ ਲਾਲ ਚੀਨਾ ਬਾਈ, ਆਹ ਲਾਲ ਚੀਨਾ ਕਬੂਤਰ ਕਾ ਚਿੱਟੀ ਅੱਖ ਦਾ ਏ। ਜਿਹੜਾ ਅੱਗੇ ਬੱਚੇ ਦਾ ਸ਼ੌਂਕ ਕਰਾਇਆ ਲਾਲ ਸੁਰਖੇ ਦਾ, ਉਹ ਇਸੇ ਦਾ ਬੱਚਾ ਹੈ। ਪੈਰ ਵੇਖੋ ਇਹਦੇ, ਪੈਰਾਂ ਦਾ ਸ਼ੌਂਕ, ਚਿੱਟੀਆਂ ਅੱਖਾਂ ਦਾ, ਸੁਰਖਾ ਜਿਹਾ ਇਹ ਲਾਲ ਚੀਨਾ ਜਿਹਾ ਵਾ। ਬੱਚਾ ਇਹਦਾ ਜ਼ਿਆਦਾ ਡਰ ਗਿਆ। ਅੱਗੇ ਆ ਗਿਆ ਜੀ ਨਰ, ਚਿੱਟੀ ਅੱਖ ਤੇ ਇੱਕ ਸਾਈਡ ਕਾਲੀ ਅੱਖ ਇਹਦੀ। ਇੱਕ ਬਾਈ ਇਹ ਵੀ ਬਰੜਾ, ਚਿੱਟੀ ਕਾਲੀ ਅੱਖ ਦਾ ਏ। ਪੈਰਾਂ ਦਾ ਸ਼ੌਂਕ ਕਰੋ ਇਹਦੇ। ਜਿਹੜੇ ਵੀ ਇਹਨੇ ਲੈਣੇ ਹੋਣ ਆਪਣਾ ਕਮੈਂਟ ਵਿੱਚ ਦੱਸ ਸਕਦਾ। ਬਾਈ ਸਾਰੇ ਕਬੂਤਰ ਚੰਗੇ, ਨੀਲੀ ਛਤਰੀ ਤੇ ਲੱਗੇ ਆ, ਚੰਗੀ ਉਡਾਰ ਇਹਨਾਂ ਦੀ ਸਾਰਿਆਂ ਦੀ। ਸਾਰੇ ਕਬੂਤਰ ਸੇਲ ਆ, ਚਾਰ ਜੋੜੇ ਆ, ਦੋ ਬੱਚੇ ਆ। ਭਰਾ ਮੇਰੇ ਵੀਡੀਓ ਲਾਈਕ ਕਮੈਂਟ ਸ਼ੇਅਰ ਕਰ ਦਿਓ।